ਪਹਿਲੋਂ ਤੇ ਜਿਹੜੇ ਵੀ ਕੌਂਸਲਰ ਜਿੱਤੇ ਆ, ਭਾਵੇਂ ਉਹ ਕਿਸੇ ਵੀ ਪਾਰਟੀ ਦੇ ਆ, ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਕਿਉਂਕਿ ਅੰਮ੍ਰਿਤਸਰ ਧਾਰਮਿਕ ਨਗਰੀ ਆ। ਦੁਰਗਿਆਣਾ ਤੀਰਥ ਮੰਦਰ ਆ ਕੇ ਮੱਥਾ ਟੇਕਣ, ਪਰਮਾਤਮਾ ਇਹਨਾਂ ਨੂੰ ਚੰਗੇ ਕੰਮ ਕਰਨ ਵਾਸਤੇ ਆਸ਼ੀਰਵਾਦ ਦੇਵੇ।
ਇਸ ਤੋਂ ਬਾਅਦ ਤੁਸੀਂ ਭਾਜਪਾ ਦੇ ਇੰਨੀ ਸੇਵਾ ਨਿਭਾਈ ਏ, ਉਸ ਵੇਲੇ ਇੰਨੀ ਮਾੜੀ ਦਸ਼ਾ ਨਹੀਂ ਹੋਈ, ਹੁਣ ਕਿਉਂ ਕੀ ਕੀ ਇਹ ਕੰਮ ਹੋ ਗਿਆ ਜਿਹੜੇ ਕਰਕੇ ਨਹੀਂ ਜਿਹੜੀ ਇਹ ਸਾਨੂੰ ਬਰਦਾਸ਼ਤ ਕਰਨਾ ਪੈਣਾ ਹੈਗਾ?
ਤੁਸੀਂ ਪੱਤਰਕਾਰ ਵੀ ਹੋ, ਸਾਡੇ ਧਾਰਮਿਕ ਸਾਥੀ, ਤੁਸੀਂ ਦੁਖਤੀ ਰਗ 'ਤੇ ਹੱਥ ਰੱਖ ਹੀ ਦਿੱਤਾ। ਮੈਂ ਬੋਲਣਾ ਨਹੀਂ ਚਾਹੁੰਦਾ, ਪਰ ਕੋਈ ਗੱਲ ਨਹੀਂ, ਕਹਿੰਦੇ ਨਾ ਬਹੁਤੀ ਦੇਰ ਅੰਦਰ। ਮੈਂ ਨਹੀਂ ਇਹ ਬੋਲ ਰਿਹਾ, ਇਹ ਭਾਜਪਾ ਦੇ ਉਹ ਕਾਰਜਕਰਤਾ ਦੀ ਆਵਾਜ਼ ਹੈ ਜਿਹੜੀ ਮੈਂ ਚਾਹੁੰਦਾ ਸਾਰਿਆਂ ਨੂੰ। ਪਹਿਲਾਂ ਤਾਂ ਮੈਂ ਸਾਰੇ ਕਾਰਜਕਰਤਾ ਨੂੰ ਕਹਿੰਦਾ, ਕੋਈ ਕਿਸੇ ਨੂੰ ਕਿਸੇ ਗੱਲੋਂ ਘਬਰਾਉਣ ਦੀ ਲੋੜ ਨਹੀਂ। ਭਾਜਪਾ ਕੱਲ੍ਹ ਵੀ ਮਜ਼ਬੂਤ ਸੀ, ਅੱਜ ਵੀ ਮਜ਼ਬੂਤ ਹੈ, ਕੱਲ੍ਹ ਵੀ ਮਜ਼ਬੂਤ ਰਹੇਗੀ। ਤੁਸੀਂ ਦੇਖੋ, ਹੁਣ ਤੋਂ 4-5 ਮਹੀਨੇ ਪਹਿਲਾਂ ਲੋਕ ਸਭਾ ਇਲੈਕਸ਼ਨ ਹੁੰਦੇ ਆ, ਤਰਨਜੀਤ ਸਿੰਘ ਸੰਧੂ ਜੀ ਖੜ੍ਹੇ ਸੀ। ਮੈਂ ਬਹੁਤੇ ਸ਼ਹਿਰ ਦੀ ਗੱਲ ਨਹੀਂ ਕਰਦਾ, ਬੰਦਾ ਪ੍ਰੈਕਟੀਕਲੀ ਜਿੱਥੇ ਵਿਚਰਦਾ। ਸੈਂਟਰ ਕੌਂਸਟੀਚੁਐਂਸੀ ਅਸੀਂ ਬੜੀ ਸ਼ਾਨ ਨਾਲ, ਖਾਸ ਕਰ ਸਾਡੀਆਂ ਅੰਦਰਲੀਆਂ ਜਿਹੜੀਆਂ ਵਾਰਡਾਂ, ਬੜੀ ਸ਼ਾਨ ਨਾਲ ਜਿੱਤੀਆਂ। ਕਿ ਅੱਜ 3-4 ਮਹੀਨਿਆਂ 'ਚ ਇਹੋ ਜਿਹਾ ਕਿਹੜਾ ਫੇਰ ਬਦਲ ਹੋ ਗਿਆ ਕਿ ਜਿਹੜਾ ਹੀ ਸਾਨੂੰ ਹਾਰਨ ਦੀ ਨੌਬਤ ਆ ਗਈ? ਮੈਂ ਪਿਛਲੇ ਕਾਫੀ ਦਿਨਾਂ 'ਚੋਂ ਪਬਲਿਕ ਸੀ, ਸਾਰਿਆਂ ਨਾਲੋਂ ਵੱਡੀ ਗੱਲ ਹੈਗੀ ਆ ਕਿ ਟਿਕਟਾਂ ਦੇਣ ਲੱਗਿਆਂ ਕਾਰਜਕਰਤਾ ਨੂੰ, ਮੈਂ ਨਹੀਂ ਕਹਿੰਦਾ ਕੋਈ ਮੇਰ ਤੇਰ ਨਹੀਂ, ਜਿਹੜਾ ਕਾਰਜਕਰਤਾ ਗਾਂ ਤੱਕ ਕਾਰਪੋਰੇਸ਼ਨ ਦੀ ਇਲੈਕਸ਼ਨ ਜਿੱਤੀ ਜਾਂਦੀ, ਜਿਹੜੇ ਲੋਕ ਲੋਕਾਂ ਦੇ ਸੁੱਖ ਦੁੱਖ 'ਚ ਖੜ੍ਹੇ ਹੁੰਦੇ, ਦਿਨ ਰਾਤ ਲੋਕਾਂ ਨਾਲ ਜੂਝਦੇ ਆ। ਇੱਥੇ ਇੱਕ ਸਿਸਟਮ ਬੜਾ ਮਾੜਾ ਆ ਗਿਆ। ਮੈਂ ਹਾਈਕਮਾਨ ਨੂੰ ਅਪੀਲ ਕਰਨਾ ਚਾਹੁੰਦਾ, ਇੱਥੇ ਘਰ ਬੈਠੇ ਹੀ ਇਹ ਨਹੀਂ ਵੇਖਣਾ ਮੇਰਾ ਹੈਗਾ ਤੇ ਇਹਨੂੰ ਦੇ ਦਿਓ, ਤੇਰਾ ਹੈਗਾ ਤੇ ਇਹਨੂੰ। ਮੈਂ ਪੰਜ ਚਾਰ ਉਦਾਹਰਨਾਂ ਅੱਜ ਦੇਣੀਆਂ ਚਾਹੁੰਦਾ ਹੱਥ ਜੋੜ ਕੇ। ਇਹ ਉਹ ਵਾਰਡ ਆ ਕਿ ਪੂਰੇ ਹਿੰਦੁਸਤਾਨ 'ਚ ਭਾਜਪਾ ਦੀ ਕੋਈ ਸੀਟ ਨਹੀਂ ਸੀ ਹੁੰਦੀ, ਤੇ ਅਸੀਂ ਸ਼ਾਨ ਨਾਲ ਕਹਿੰਦੇ ਕਿ ਸੈਂਟਰ ਕੌਂਸਟੀਚੁਐਂਸੀ 'ਚ ਭਾਵੇਂ ਪ੍ਰਧਾਨ ਮੰਤਰੀ ਵੀ ਆ ਜਾਏ, ਇੱਥੋਂ BJP ਜਿੱਤੇਗੀ। ਅੱਜ ਇਹ ਪੋਜੀਸ਼ਨ ਆ, 2007 ਦੀ ਲਾਸਟ ਇਲੈਕਸ਼ਨ ਜਿੱਤੀ ਸੀ ਇਹ ਵਿਧਾਨ ਸਭਾ ਦੀ, 79,800 ਵੋਟਾਂ ਸੀ, ਸਾਡੇ 80 ਬੂਥ ਸੀ। ਈਸ਼ਵਰ ਦੀ ਕਿਰਪਾ ਨਾਲ 79,000 ਚੋਂ ਵੀ 20 20 30 30 ਹਜ਼ਾਰ, 35 35 ਹਜ਼ਾਰ ਵੋਟ ਭਾਜਪਾ ਲੈ ਜਾਂਦੀ ਰਹੀ ਹੈ ਸੀਟ ਤੇ। ਜਦੋਂ ਦਾ 1,40,000 45,000 ਹੋਇਆ, ਅਸੀਂ ਤਿੰਨ ਵਾਰੀ ਹਾਰ ਗਏ ਆ। ਲਾਸਟ ਤੇ ਹੁਣ ਪਿਛਲੀ ਵਾਰੀ ਸਾਰਾ 12-13 ਹਜ਼ਾਰ ਹੀ ਵੋਟ ਲਗਾਏ ਆ। ਇਹਦਾ ਕਾਰਨ ਹੈਗਾ ਕਿ ਮੇਰੀ ਅੱਜ ਭਾਜਪਾ ਨਹੀਂ, ਕਾਰੀਗਰ ਹੈਗੇ, ਕਾਰਜਕਰਤਾ ਵੋਟਰ ਹੈਗੇ ਆ। ਤੇ 5 ਮਹੀਨੇ ਪਹਿਲਾਂ ਲੋਕ ਸਭਾ ਜੇਤਲੀ ਸਾਹਿਬ ਵੇਲੇ ਵੀ ਪਈਆਂ, ਉਦੋਂ ਵੀ ਜਿੱਤੇ। ਜਦੋਂ ਸਹੀ ਬੰਦੇ ਨੂੰ ਟਿਕਟ ਮਿਲਦੀ, ਸੈਂਟਰ ਕੌਂਸਟੀਚੁਐਂਸੀ ਦਾ ਕਾਰਜਕਰਤਾ ਦਿਨ ਰਾਤ ਇੱਕ ਵੋਟਰ ਹੈਗਾ। ਬਦਕਿਸਮਤੀ ਇਹ ਹੋ ਜਾਂਦੀ ਜਦੋਂ ਅਸੀਂ ਭਾਈ ਭਤੀਜਾਵਾਦ ਕਰਨੇ ਆ, ਜਦੋਂ ਅਸੀਂ ਕਹਿੰਦੇ ਆ ਮੇਰਾ ਬੰਦਾ ਇਹਨੂੰ ਦੇ ਦਿਓ, ਮੇਰੇ ਨੂੰ ਦਿਓ। ਭਾਜਪਾ ਦਾ ਮਤਲਬ ਸਾਰੇ ਹੀ ਭਾਜਪਾ ਦੇ ਆ। ਇਹ ਇੱਕ ਇੱਥੇ ਹੋਰ ਬੜਾ ਨੁਕਸਾ, ਕੰਮ ਕਰਨ ਵਾਲੇ ਨੂੰ ਤਾਂ ਨਹੀਂ ਕੁਛ ਨਹੀਂ ਤੇ ਭਾਜਪਾ 'ਚ ਹੁੰਦਾ ਸੀ ਕਾਰਜਕਰਤਾ ਨੂੰ ਟਿਕਟ ਮਿਲਦੀ ਸੀ। ਅਸੀਂ ਉਹ ਸੋਚ ਕੇ ਭਾਜਪਾ 'ਚ ਆਏ ਸੀ ਕਿ ਇੱਥੇ ਵੱਡਾ ਛੋਟਾ ਕੁਛ ਨਹੀਂ, ਇੱਥੇ ਜਿਹੜਾ ਕਰਮ ਕਰਦਾ ਨੂੰ। ਹੁਣ ਪੋਜੀਸ਼ਨ ਇੱਥੇ ਇਹ ਹੋ ਗਈ ਕੁਛ ਨੇਤਾਵਾਂ ਦੁਆਰਾ, ਉਹਨਾਂ ਨੂੰ ਆਪਣੇ ਚਾਹੀਦਾ ਬੰਦਾ, ਉਹਨੂੰ ਭਾਵੇਂ ਕੋਈ ਗੁਆਂਢੀ ਨਾ ਜਾਣਦਾ ਹੋਵੇ, ਤੇ ਜਿਹੜਾ ਜਿੱਤਣ ਵਾਲਾ ਹੈਗਾ ਉਹਨੂੰ ਤੇ ਦਿੱਤੀ ਵੀ ਹੋਈ ਕਿਤੇ ਕਟਾ ਦੇਣਗੇ। ਮੈਂ ਤੁਹਾਨੂੰ ਜੋ ਕਹਿ ਰਿਹਾ ਸੱਚ ਕਹਿ ਰਿਹਾ, ਕਿਉਂਕਿ ਕੱਲ੍ਹ ਮੈਂ ਫੀਲਡ 'ਚ ਬੈਠਾ ਹੋਇਆ ਸੀ, ਇਹਨਾਂ ਲੋਕਾਂ ਦੀਆਂ ਗੱਲਾਂ ਸੁਣ ਸੁਣ ਕੇ ਦੁੱਖ ਹੋਇਆ ਕਿ ਆਪਾਂ ਵੋਟਾਂ ਦੀ ਰਾਜਨੀਤੀ, ਜਿਹੜੇ ਲੋਕ ਕੁਛ ਨਹੀਂ ਕਰ ਸਕਦੇ, ਐਡੇ ਐਡੇ ਵੱਡੇ ਪਦਾਂ ਤੇ ਬਹਿ ਗਏ, ਇਹੀ ਇਹੋ ਜਿਹੀਆਂ ਸੀਟਾਂ ਵੰਡੀਆਂ। ਕੱਲ੍ਹ BJP ਦਾ ਸੈਂਟਰ ਦਾ ਕਾਰਜਕਰਤਾ ਇੱਕ ਦੂਜੇ ਨੂੰ ਕੋਸ ਹੁੰਦਾ, ਜਿਸਲੇ ਪਾਰਟੀ ਹਾਰ ਜਾਂਦੀ ਲੋਕਾਂ ਨੂੰ ਦੁੱਖ ਹੁੰਦਾ, ਪਰ ਉੱਪਰ ਵਾਲਿਆਂ ਨੂੰ ਵੀ ਸੋਚਣਾ ਚਾਹੀਦਾ ਕਿ ਭਾਜਪਾ ਕਿਸੇ ਦੀ ਪ੍ਰਾਈਵੇਟ ਫਰਮ ਨਹੀਂ ਹੈਗੀ ਕਿ ਆਪਣੇ ਆਪਣੇ ਬੰਦਿਆਂ ਨੂੰ ਟਿਕਟਾਂ ਦੇ ਦਿਓ, ਪਾਰਟੀ ਜਾਏ ਭਾੜ ਮੇ, ਸਾਡੇ ਨਾਂ ਚਮਕਦੇ ਰਹਿਣ। ਮੇਰੀ ਹਾਈ ਕਮਾਨ ਨੂੰ ਅਪੀਲ ਹੈ ਕਿ ਅੱਜ ਵੀ ਸਰਵੇ ਕਰਾ ਲਓ, ਤੁਹਾਡੇ ਕੋਲ ਏਜੰਸੀਆਂ ਜਿਹੜੀਆਂ ਸੀਟਾਂ ਆ ਰਹੀਆਂ, ਜਿਹੜੇ ਜਿਹੜੇ ਬੰਦਿਆਂ ਦੇ ਸਹੀ ਨਾਂ ਉਹਨਾਂ ਦਾ ਨਾਂ ਰੱਖ ਕੇ ਸਰਵੇ ਕਰਾ ਲਓ, ਜਿੰਨੇ ਜਿੰਨੇ ਵੋਟਾਂ ਤੋਂ ਹੋ ਰਹੀਆਂ ਉਹਨਾਂ ਤੋਂ ਵੱਧ ਜਿੱਤਾਂਗੇ। ਪਰ ਬਦਕਿਸਮਤੀ ਇਹ ਹੈਗੀ ਆ ਕਿ ਕੁਛ ਇੱਕ ਦੋ ਲੋਕ ਹੈਗੇ ਆ ਜਿਨ੍ਹਾਂ ਨੇ ਉੱਪਰ ਸਾਰਾ ਇਹੋ ਜਿਹਾ ਵਰਚਸਵ ਬਣਾਇਆ ਹੋਇਆ ਗੱਲੀ ਬਾਤੀ ਕਿ ਜਿਹੜਾ ਸਹੀ ਕਾਰਜਕਰਤਾ। ਮੈਨੂੰ ਇੱਕ ਹੋਰ ਗੱਲ ਜੇ ਤੁਸੀਂ ਪੁੱਛਿਆ ਨਾ, ਮੈਨੂੰ ਕੋਈ ਦਰਦ ਨਹੀਂ, ਮੈਂ ਤੇ ਅਪਲਾਈ ਵੀ ਨਹੀਂ ਕੀਤਾ, ਨਾ ਮੈਂ ਲੜਨਾ ਸੀ। ਦਰਦ ਇਹ ਹੁੰਦਾ ਕਿ BJP ਹਾਰ ਗਈ, ਜਿੱਤੀ ਹੋਈ। ਜਿਸ ਜਗ੍ਹਾ ਤੇ BJP ਦੀ ਸ਼ਾਨ ਕਹਾਉਂਦੀ ਸੀ, ਜਿਸ ਭਾਈ ਦੇ ਕਟਰੇ, ਬੰਬਿਆਂ ਵਾਲੇ ਖੂਹ, ਸ਼ਕਤੀ ਨਗਰ, ਚਿੱਟੇ ਕਟਰੇ, ਪੂਰੇ ਪੰਜਾਬ 'ਚ ਹਿੰਦੁਸਤਾਨ ਵੇਖ ਜਾਂਦੀ, ਅੱਜ ਉੱਥੇ ਸਾਡਾ ਚੌਥੇ ਚੌਥੇ ਨੰਬਰ ਤੇ ਆਣ ਡਏ ਅਸੀਂ, ਜਿਹੜੀ ਸੁਪਨੇ 'ਚ ਨਹੀਂ ਕਦੀ ਹਾਰ ਸਕਦੇ। ਗੱਲਾਂ ਹੀ MLA ਦੀ ਵੱਡੀਆਂ ਵੱਡੀਆਂ ਕਰਨੇ ਆ। ਮੇਰੀ ਪਾਈ ਖਾਸ ਕਰ ਅੰਮ੍ਰਿਤਸਰ 'ਚ BJP ਕਾਰਜਕਰਤਾ ਬਹੁਤ ਹੈ, BJP ਦਾ ਵੋਟਰ ਬਹੁਤ ਹੈ। ਇੱਕ ਨਵੀਂ ਗੱਲ ਹੋਰ ਚੱਲ ਪਈ ਕਿ BJP ਦਾ ਵੋਟਰ ਜੀ ਬਾਹਰਲੇ ਇਲਾਕਿਆਂ 'ਚ ਚਲਾ ਗਿਆ, ਉਹ ਗਿਆ ਤੇ ਅੰਮ੍ਰਿਤਸਰ 'ਚ ਹੀ ਹੈ ਨਾ, ਜੇ ਇਹ ਵਾਰਡ 'ਚ ਨਹੀਂ ਪਏਗਾ ਦੂਜੀ 'ਚ ਪੈ ਜਾਏਗਾ, ਉੱਥੇ ਕਿਉਂ ਨਹੀਂ ਪਏ? ਇਹ ਇੱਕ ਐਵੇਂ ਐਕਸਕਿਊਜ਼ ਲੱਭਣ ਵਾਲੀ ਗੱਲ ਹੈ, ਹੈਗਾ ਤੇ ਅੰਮ੍ਰਿਤਸਰ ਜ਼ਿਲ੍ਹੇ 'ਚ ਨਹੀਂ। ਮੰਨ ਲਓ ਜੇ ਕੋਈ ਭਾਈ ਦੇ ਕਟਰੇ ਰਹਿੰਦਾ ਸੀ ਤੇ ਲਾਰੈਂਸ ਰੋਡ ਚਲਾ ਗਿਆ, ਲਾਰੈਂਸ ਰੋਡ ਨਹੀਂ ਗਿਆ, ਰਣਜੀਤ ਐਵਨਿਊ ਰਿਹਾ ਤੇ ਅੰਮ੍ਰਿਤਸਰ 'ਚ ਹੀ ਨਾ।
ਇਹ ਕਿਹਾ ਗਿਆ ਕਿ ਤਰੁਣ ਚੁੱਘ ਤੇ ਸ਼ਵੇਤ ਮਲਿਕ BJP ਨੂੰ ਬੇੜਾ ਗਰਕ ਕਰਨ ਦੇ ਇਹ ਦੋ ਮੋਹਰੇ ਨੇ ਜਿਹੜੇ ਹੋਰ ਕਿਸੇ ਨੂੰ ਅੱਗੇ ਨਹੀਂ ਆਉਣ ਦੇਣਾ ਚਾਹੁੰਦੇ।
ਮੈਂ ਆਪਣੀ ਮਰਿਆਦਾ 'ਚ ਰਹਿੰਦੇ ਹਾਂ, ਦੇਖੋ ਪਾਰਟੀ ਸਾਡੀ ਬਹੁਤ ਵੱਡੀ, ਉਹਨਾਂ ਦੇ ਬਹੁਤ ਵੱਡੇ ਅਹੁਦੇ ਆ, ਮੈਂ ਨਾਂ ਲੈ ਕੇ ਕਿਸੇ ਬਾਰੇ ਕੁਛ ਨਹੀਂ। ਬਾਕੀ ਜਿਹੜੀ ਤੁਸੀਂ ਗੱਲ ਕੀਤੀ ਆ, ਇੱਕ ਗੱਲ ਨਾਲ ਮੈਂ ਸਹਿਮਤ ਹਾਂ, ਮੈਂ ਤੁਹਾਨੂੰ ਦੱਸਤਾ ਕਿ ਮੈਂ ਸ਼ੁਰੂ ਤੋਂ ਕਹਿੰਦਾ ਆ ਰਿਹਾ ਭਾਜਪਾ, ਤੁਸੀਂ ਆਪਣੇ ਲੀਡਰ ਲੈ ਲਓ, congress ਦੇ ਭੈਣ ਜੀ ਲੈ ਲਓ, ਚਾਵਲਾ ਲੈ ਲਓ, ਕਾਂਗਰਸੀਆਂ 'ਚ ਦਰਬਾਰੀ ਲਾਲ ਜੀ ਲੈ ਲਓ। ਔਰ ਉਦੋਂ ਤੱਕ ਰਾਜਨੀਤੀ ਸੀ, ਉਦੋਂ ਅਸੀਂ ਲੋਕ ਕਹਿੰਦੇ ਹੁੰਦੇ ਸੀ ਇਹ ਬੰਦੇ ਨੂੰ ਰਾਤੀ 2 ਵਜੇ ਫੋਨ ਕਰੋ ਆ ਜਾਂਦਾ ਹੀ ਉਹ। ਹੁਣ ਉਹ ਗੱਲਾਂ ਨਹੀਂ ਗਈਆਂ। ਹੁਣ ਜਿਹੜਾ ਹਾਜ਼ਰੀ ਭਰੇ, ਜਿਹਨੂੰ ਸਾਰਿਆਂ ਨਾਲੋਂ ਘੱਟ ਵੋਟ ਮਿਲਣੀ ਉਹਨੂੰ ਤੇ ਹਰ ਨੂੰ ਇਹ ਡਰ ਪੈ ਜਾਂਦਾ, ਯਾਰ ਇਹ ਜਿੱਤ ਗਿਆ ਤੇ ਕਿਤੇ ਮੇਰੇ ਸਿਰ ਤੇ ਨਾ ਚੜ੍ਹ ਜਾਏ। ਜਿਹਨੂੰ ਚਾਰ ਬੰਦੇ ਜਿਹੜਾ ਕੰਮ ਕਰਾਉਂਦਾ ਪਾਰਟੀ ਦਾ ਨਾ ਕਰਦਾ, ਉਹਨੂੰ ਆਪ ਠੋਕਣ ਨੂੰ ਤੁਰ ਪੈਂਦੇ। ਤੁਹਾਨੂੰ ਇੱਕ ਤਾਜ਼ਾ ਮਿਸਾਲ ਦੇਣਾ, ਇਹ ਲੋਕ ਸਭਾ ਦੀ ਇਲੈਕਸ਼ਨ ਸੀ, ਅਸ਼ਵਨੀ ਸੇਖੜੀ ਜੀ ਨੂੰ ਧਾਰਮਿਕ ਜ਼ਿੰਮੇਵਾਰੀ ਮਿਲੀ, ਇੱਥੇ ਆਏ, ਗੱਲਾਂ ਹੋਈਆਂ ਜੀ ਇੱਥੇ ਇੱਕ ਕਨ੍ਹਈਆ ਮਿੱਤਲ ਜੀ ਦਾ ਪ੍ਰੋਗਰਾਮ ਕਰਾਉਣਾ। ਮੈਂ ਝੂਠ ਨਹੀਂ ਬੋਲਦਾ ਸੀ, ਰਾਜਨੀਤੀ ਬੰਦੇ ਨੂੰ ਵਿੱਚੋਂ ਇੱਕ ਬੰਦਾ ਮੈਂ ਕਹਿੰਦਾ ਉਹ ਇਲੈਕਸ਼ਨ ਆ ਗਿਆ, ਉਹਦਾ ਫਾਇਦਾ ਲੈਣਾ ਹੋਣਾ। ਮੈਂ ਵੀ ਕਹਿ ਦਿੱਤਾ, ਮੈਂ ਕਿਹਾ ਜੇ ਤੁਸੀਂ ਰਾਜਨੀਤੀ ਫਾਇਦਾ ਵੀ ਲੈਣਾ ਨਾ ਤੁਹਾਨੂੰ, ਇਹਨੂੰ ਬਾਹਰ ਨਾ ਕਰਾਓ, ਸ਼ਹਿਰ 'ਚ ਕਰਾ ਲਓ। 100 'ਚੋਂ 80% ਬੰਦਿਆਂ ਨੇ ਵਿਰੋਧਤਾ ਕੀਤੀ, ਉਹ ਛੋਟੀ ਜਿਹੀ ਜਗ੍ਹਾ। ਮੈਂ ਕਿਹਾ ਇਹ ਗੱਲ ਸੁਣੋ, ਤੁਸੀਂ ਕਰਾ ਕੇ ਵੇਖ ਲਓ। ਮੈਂ ਦਿਨ ਰਾਤ ਇੱਕ ਕਰਕੇ ਉਹ ਪ੍ਰੋਗਰਾਮ ਕਰਾਇਆ, ਉੱਥੇ ਵੀ ਰਾਜਨੀਤੀ ਚੱਲੀ ਗਈ। ਆਖਰ ਦੇ ਦਿਨ ਲਾਸਟ ਨੂੰ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ, ਇੰਨਾ ਰਸ਼ ਹੋਇਆ ਹੋਈ, ਲੋਕ ਕਹਿੰਦੇ ਕਮਾਲ ਹੋ ਗਈ, ਆਲੇ ਦੁਆਲੇ ਦੀਆਂ ਹੀ ਸਾਰੀਆਂ ਵਾਰਡਾਂ ਜਿੱਤੀਆਂ।
ਇਹ ਕੋਈ ਮੈਂ ਨਹੀਂ ਕਰਨ ਡਿਆ ਤਾਂ ਕਿ ਸਾਡਾ ਇੰਨਾ ਕਾਰਜਕਰਤਾ ਬੰਦੇ ਦਾ ਬੰਦਾ ਚੜ੍ਹਿਆ ਸੀ। ਸਹੀ ਚੀਜ਼, ਸਹੀ ਕੋਈ ਬੰਦਾ ਅੱਗੇ ਆਵੇ, ਕਾਰਜਕਰਤਾ ਦਿਨ ਰਾਤ ਇੱਕ ਕਰ ਦਿੰਦਾ। ਇਹ ਹਾਰਨ ਦੇ ਕਾਰਨ ਇਹੋ ਹੀ ਆ ਕਿ ਟਿਕਟਾਂ ਦੀ ਸਹੀ ਵੰਡ ਨਹੀਂ ਹੋਈ। ਸਾਡੀਆਂ ਉਹ ਵਾਰਡਾਂ ਹਾਰ ਗਈਆਂ ਕਿ ਅੰਦਰੋਂ ਮਗੀ ਇੰਨਾ ਦੁੱਖ ਹੁੰਦਾ ਸੀ, ਕਹਿ ਵੀ ਨਹੀਂ ਕਿਸੇ ਨੂੰ ਕੋਈ ਸਕਦੇ। ਸਿਰਫ ਪਾਰਟੀ ਹਾਈ ਕਮਾਂਡ ਗਿਆ ਹੋਈ ਅਪੀਲ ਆ ਕਿ ਟਿਕਟਾਂ ਵੰਡਣ ਲੱਗਿਆਂ ਅੰਮ੍ਰਿਤਸਰ ਦਾ ਖਿਆਲ ਰੱਖਿਆ ਕਰੋ। ਇਹ ਉਹ ਅੰਮ੍ਰਿਤਸਰ ਆ ਜਿੱਥੋਂ ਸਾਰੇ ਹਿੰਦੁਸਤਾਨ 'ਚ ਮਿਸਾਲ ਦਿੱਤੀ ਜਾਂਦੀ ਸੀ ਤੇ ਅੱਜ ਅਸੀਂ ਕਿੱਥੇ ਖੜ੍ਹੇ ਹਾਂ। ਜੈ ਸ਼੍ਰੀ ਰਾਮ ਜੀ।